ਜਦੋਂ ਦੇ ਕੇਜਰੀਵਾਲ ਸਾਹਿਬ ਬਾਹਰ ਆਏ ਨੇ ਤੇ ਉਦੋਂ ਦਾ ਸਾਡੇ ਵਰਕਰਸ ਦੇ ਵਿੱਚ, ਵਲੰਟੀਅਰਸ, ਸਾਡੇ ਲੀਡਰ ਸਾਹਿਬਾਨਾਂ ਦਾ ਪੂਰਾ ਜੋਸ਼ ਹੈ, ਕਿਉਂਕਿ ਇੱਕ ਹੱਕ ਸੱਚ ਦੀ ਲੜਾਈ ਹੈ। ਦੇਸ਼ ਦੇ ਹਿੱਤ ਪ੍ਰਤੀ ਉਹ ਲੜਾਈ ਲੜ ਰਹੇ ਨੇ, ਦੇਸ਼ ਦੇ ਲੋਕਾਂ ਲਈ ਲੜਾਈ ਲੜ ਰਹੇ ਨੇ, ਨਾ ਕਿ ਕੇਜਰੀਵਾਲ ਆਪਣੇ ਘਰ ਵਾਸਤੇ ਲੜਾਈ ਲੜ ਰਿਹਾ। ਜਿਸ ਤਰੀਕੇ ਨਾਲ ਉਹ ਪੰਜਾਬ ਹੁਣ ਅੱਜ ਪਹੁੰਚ ਚੁੱਕੇ ਨੇ ਅੰਮ੍ਰਿਤਸਰ, ਉਹ ਜਿਸ ਤਰੀਕੇ ਨਾਲ ਅੱਜ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਜੋਸ਼ ਆ, ਉਹਨਾਂ ਦੇ ਆਉਣ ਦਾ welcome ਦੇ ਵਿੱਚ, ਖੁਸ਼ੀ ਦੇ ਵਿੱਚ ਅੱਜ ਪੱਬਾ ਭਾਰ ਹੋਏ ਹੋਏ ਨੇ। ਤੁਸੀਂ ਦੇਖੋਗੇ ਸਾਡੇ ਰੋਡ ਸ਼ੋਅ ਹੋ ਰਹੇ ਨੇ, ਹੋਣੇ ਆ ਪੰਜਾਬ ਦੇ ਵਿੱਚ, ਜਦੋਂ ਲੁਧਿਆਣੇ 'ਚ ਵੀ ਹੋਣਾ, ਤੇ ਇਹ ਇੱਕ ਅਨੋਖੇ ਰੋਡ ਸ਼ੋਅ ਹੋਣਗੇ। ਇਹਨਾਂ ਤੁਹਾਨੂੰ ਕਿਤੇ ਵੀ ਲੋਕਾਂ ਦਾ ਹੜ੍ਹ ਨਜ਼ਰ ਨਹੀਂ ਆਊ।
ਚੰਨੀ ਜੀ ਨੇ ਸਿੱਧੇ ਤੌਰ ਤੇ ਸਵਾਲ ਚੁੱਕੇ ਨੇ। ਉਹ ਕਹਿੰਦੇ ਕਿ ਜਿਹੜੇ ਅਰਵਿੰਦ ਕੇਜਰੀਵਾਲ ਆ, ਉਹ ਕਿਹੜਾ ਤੀਰ ਮਾਰ ਕੇ ਆ ਰਹੇ ਨੇ, ਕਹਿੰਦੇ ਘੁਟਾਲਾ ਕੀਤਾ ਹੋਇਆ ਸੀ ਤੇ ਬਾਹਰ ਆ ਕੇ ਉਹਨਾਂ ਦਾ ਸਵਾਗਤ ਹੋ।
ਗੱਲ ਇਹ ਆ, ਚੰਨੀ ਸਾਹਿਬ ਉਹਨਾਂ ਨੂੰ ਇਹ ਪੁੱਛੋ, ਸਾਡਾ ਤਾਂ ਕੁਝ ਪ੍ਰੂਫ ਨਹੀਂ ਹੋਇਆ। ਤੁਹਾਡੇ ਘਰੋਂ ਤਾਂ ਨੀਲੇ ਨੋਟਾਂ ਦੀਆਂ ਖੱਡੀਆਂ ਫੜੀਆਂ ਗਈਆਂ, ਪਿੰਕ ਨੋਟਾਂ ਦੀਆਂ ਖੱਡੀਆਂ ਤੁਹਾਡੇ ਰਿਸ਼ਤੇਦਾਰਾਂ ਦੇ ਘਰੋਂ, ਉਹ ਵੀ ਕਰੋੜਾਂ 'ਚ। 4 ਮਹੀਨਿਆਂ ਦੇ ਵਿੱਚ ਤੁਸੀਂ ਜਿਹੜਾ CM ਦੀ ਕੁਰਸੀ 'ਤੇ ਬਹਿ ਕੇ ਲੋਕਾਂ ਦੀਆਂ ਜੇਬਾਂ 'ਚੋਂ ਕੱਢਿਆ ਮਾਲ ਜਿਹੜਾ, ਉਸ ਤਰੀਕੇ ਨਾਲ ਉਹ ਤਾਂ ਲੋਕਾਂ ਨੂੰ ਤੁਸੀਂ ਉੱਤੇ ਪਰਦੇ ਮੂਹਰੇ ਹੀ ਆ ਗਈ ਚੀਜ਼। ਸਾਡਾ ਤਾਂ 1 ਰੁਪਈਆ ਵੀ ਨਹੀਂ ਹੈ, ਸਾਡੇ ਤਾਂ ਦੋਸ਼ ਹੀ ਨੇ ਨਾ, ਤੁਹਾਡੇ ਤਾਂ ਪ੍ਰਤੱਖ ਆ ਤੁਹਾਡੇ ਸਾਹਮਣੇ ਆ। ਇਸ ਕਰਕੇ ਮੇਰੇ ਹਿਸਾਬ ਨਾਲ ਇੱਕ ਐਸੀ ਜ਼ਿੰਮੇਵਾਰ ਪੋਸਟ 'ਤੇ ਰਹਿੰਦੇ ਹੋਏ ਉਹਨਾਂ ਨੂੰ ਇਹ ਛੋਟੀਆਂ ਗੱਲਾਂ 'ਚ ਨਹੀਂ ਪੈਣਾ ਚਾਹੀਦਾ।
ਇੱਕ ਪੰਨੂ ਨੇ ਬਿਆਨ ਦਿੱਤਾ, ਉਹ ਕਹਿੰਦੇ ਕਿ ਜਿਹੜੇ ਬੂਥ ਹੈਗੇ ਉਹਨਾਂ ਨੂੰ ਬੰਬ ਨਾਲ ਉਡਾ ਦੇਣਗੇ, ਤਾਂ ਅਲਰਟ ਜਾਰੀ ਕਰ ਦਿੱਤਾ। ਕਿਵੇਂ ਦੇਖਦੀ ਸਰਕਾਰ ਆਪਾਂ?
ਗੱਲ ਇਹ ਆ, ਪੰਨੂ ਉਹ ਗਿੱਦੜ ਆ ਜਿਹੜਾ ਕਿ ਸਿਰਫ ਵਿਦੇਸ਼ ਖੜ੍ਹ ਕੇ ਭੌਂਕਦਾ, ਠੀਕ ਹੈ। ਉਹ ਉਨਕਾ ਹਿੰਦੁਸਤਾਨ 'ਚ ਆ, ਤੂੰ ਪੰਜਾਬ ਦੀ ਧਰਤੀ 'ਤੇ ਪੈਰ ਰੱਖ। ਇਹ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਯੋਧਿਆਂ ਦੀ ਧਰਤੀ ਆ। ਤੇਰੇ ਵਾਂਗੂ ਬਾਹਰ ਬੈਠ ਕੇ ਜੇ ਤੂੰ ਸੋਚੇ ਵੀ ਸਾਡੇ ਪੰਜਾਬ ਦੇ ਲੋਕ ਡਰ ਜਾਣਗੇ, ਤੇ ਇਹ ਇਸ ਚੀਜ਼ ਦਾ ਇਹਨੂੰ ਵਹਿਮ ਹੈਗਾ। ਤੇ ਇਹਨੂੰ ਕਹਿ ਤੂੰ ਆਪ ਦਾ ਤੂੰ ਆ, ਅਸੀਂ ਤੇਰਾ welcome ਕਰਦੇ ਆ, ਦੱਸ ਕਦੋਂ ਆਉਣਾ, ਟਾਈਮ ਦੀ ਵੀ ਤੇਰਾ ਤੇ ਡੇਟ ਵੀ ਤੇਰੀ।
ਐਮਐਲਏ ਸਾਹਿਬ, ਬੈਂਸ ਭਰਾਵਾਂ ਦੇ ਸ਼ਾਮਿਲ ਹੋਣ ਦੇ ਨਾਲ congress ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ, ਤਾਂ ਕਿਤੇ ਨਾ ਕਿਤੇ ਲੱਗਦਾ ਹੈ ਕਿ ਲੁਧਿਆਣਾ ਦੇ ਵਿੱਚ ਇਫੈਕਟ ਪੈਣਾ।
ਕੀ ਆਪਾਂ ਥੋੜ੍ਹਾ ਜਿਹਾ congress ਉਹ ਥੱਲੇ ਗਈ ਹੈ। ਇਸ ਕਰਕੇ ਕੋਈ ਆਇਆ ਰਾਮ ਗਿਆ ਰਾਮ, ਕੋਈ ਆਈ ਜਾਵੇ ਕੋਈ ਜਾਈ ਜਾਵੇ। ਸਾਡੀ ਪਾਰਟੀ ਆਪਣੇ ਸਿਧਾਂਤਾਂ 'ਤੇ ਖੜ੍ਹੀ ਹੈ, ਲੋਕ ਪੱਖੀ ਪਾਰਟੀ ਆ, ਲੋਕਾਂ ਦੇ ਕੰਮ ਕਰਦੇ ਆ। ਆ ਬਾਹਰ ਬੈਠੇ ਆ, ਚਾਰੋਂ ਦਰਵਾਜ਼ੇ ਖੁੱਲ੍ਹੇ ਆ, ਆਲੇ ਦੁਆਲੇ ਸਾਡੇ ਕੋਲ ਆਉਣ ਨੂੰ ਕੋਈ ਰੋਕਦਾ ਨਹੀਂ ਕਿਸੇ ਨੂੰ, ਠੀਕ ਹੈ। ਕੋਈ ਸਾਡੇ ਆਲੇ ਦੁਆਲੇ ਕੋਈ ਲਾਮ ਲਸ਼ਕਰ ਨਹੀਂ ਹੈਗਾ, ਸਾਦੇ ਲੋਕ ਅੱਜ ਬੈਠੇ ਆ। ਇਸ ਕਰਕੇ ਇਹ ਵਹਿਮ ਹੀ ਹੁੰਦਾ ਕਿ ਫਲਾਣਾ ਆ ਗਿਆ ਤਾਂ ਅਸੀਂ ਪਤਾ ਨਹੀਂ ਕਿੰਨੇ ਤਾਕਤਵਰ ਹੋ ਜਾਣਾ।
ਇਹ ਵਹਿਮ congress ਦਾ ਵੀ 4 ਤਰੀਕ ਨੂੰ ਨਿਕਲ ਜਾਣਾ।
ਰਵਨੀਤ ਬਿੱਟੂ ਦੀ ਕੋਠੀ ਕਾਫੀ ਚਰਚਾ ਦਾ ਵਿਸ਼ਾ ਬਣੀ ਹੈ, ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਗਏ ਬੱਸਾਂ ਦੀਆਂ ਬਾਡੀਆਂ ਨੂੰ ਲੈ ਕੇ, ਤਾਂ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਇੰਨੇ ਪੈਸੇ ਯਕਦਮ ਆਏ ਕਿੱਥੋਂ? ਤਾਂ ਇਸੇ ਵਿਚਾਲੇ ਜਿਹੜਾ ਰਵਨੀਤ ਬਿੱਟੂ ਕਹਿ ਰਹੇ ਨੇ ਕਿ ਇਹ ਸਰਕਾਰ ਦੀ ਸੋਚੀ ਸਮਝੀ ਸਾਜ਼ਿਸ਼ ਹੈ।
ਦੇਖੋ, ਗੱਲ ਇਹ ਆ, ਰਵਨੀਤ ਬਿੱਟੂ 8 ਸਾਲ ਗੈਰ ਕਾਨੂੰਨੀ ਢੰਗ ਨਾਲ ਉਹ ਕੋਠੀ 'ਚ ਰਹੇ, ਸਰਕਾਰੀ ਫੈਸਿਲਿਟੀਆਂ ਦਾ ਉਹਨੇ ਆਨੰਦ ਮਾਣਿਆ, ਠੀਕ ਹੈ। ਆਪਣੀ ਮਰਜ਼ੀ ਦੀ ਕੋਠੀ ਦੀ ਭੰਨ ਤੋੜ ਕਰਕੇ ਉਹਨੇ ਆਪਦੇ ਹਿਸਾਬ ਨਾਲ ਕੋਠੀ ਬਣਵਾਈ। ਉੱਥੋਂ ਦੇ ਸਾਡੇ ਜਿਹੜੇ ਮੁਲਾਜ਼ਮ ਸੀਗੇ ਉਹ ਉੱਥੇ ਨਾਲ ਰੱਖੇ। ਮਤਲਬ ਤੁਸੀਂ ਕਹਿੰਦੇ ਹੋ ਅਸੀਂ ਪਾਰਲੀਮੈਂਟ 'ਚ ਜਾ ਕੇ ਕਾਨੂੰਨ ਬਣਾਵਾਂਗੇ, ਕਾਨੂੰਨ ਤਾਂ ਤੁਸੀਂ ਤੋੜੀ ਜਾਂਦੇ ਹੋ। ਇਸ ਕਰਕੇ ਪਹਿਲਾਂ ਤੁਸੀਂ ਆਪਣੇ ਮੰਜੇ ਥੱਲੇ ਸੋਟਾ ਮਾਰੋ, ਫਿਰ ਕਿਸੇ ਵੱਲ ਉਂਗਲ ਚੱਕੋ। ਇਸ ਕਰਕੇ ਮੈਂ ਤਾਂ ਇਹੀ ਕਹਿੰਦਾ ਵੀ ਇਹ ਵੀ ਜੁਰਮਾਨਾ ਘੱਟ ਆ ਇਹਦਾ। ਜਿਸ ਤਰੀਕੇ ਨਾਲ ਇਹਨਾਂ ਨੇ ਉੱਥੇ ਇੰਜੋਏ ਕੀਤਾ 8 ਸਾਲ, ਇਹ ਤਾਂ ਕਈ ਗੁਣਾ ਵੱਧ ਹੋਣਾ ਚਾਹੀਦਾ ਸੀ।
ਕੀ ਲੱਗਦਾ ਜੀ ਜਿਹੜੇ ਅਧਿਕਾਰੀ
ਔਰ ਨਾਲ ਇਹਦੇ ਵੀ ਰਾਤ ਨੂੰ ਕਹਿੰਦੇ ਜਨਾਬ 12 ਵਜੇ ਮੈਨੂੰ ਨੋਟਿਸ ਆਇਆ। ਜਨਾਬ ਸਵੇਰੇ 1 ਕਰੋੜ 82 83 ਲੱਖ ਰੁਪਏ ਤੁਸੀਂ ਜਮ੍ਹਾਂ ਕਰਾਤਾ। ਇੱਕ ਪਾਸੇ ਕਹਿੰਦੇ ਮੇਰੇ ਕੋਲ 4 ਕਿੱਲੇ ਜ਼ਮੀਨ ਆ, ਦਾਦੇ ਦੀ ਦਿੱਤੀ ਹੋਈ, ਮੇਰੇ ਦਾਦੀ ਦੀ ਜ਼ਮੀਨ ਆ। ਪਹਿਲਾਂ ਜਨਾਬ ਇਹ ਤਾਂ ਦੱਸੋ ਤੁਸੀਂ ਰਾਤੋਂ ਰਾਤ ਇੰਨਾ ਪੈਸਾ ਇੱਕ ਨੰਬਰ 'ਚ ਕਿੱਥੋਂ ਟ੍ਰਾਂਸਫਰ ਕਰਾਇਆ? ਕਿਹੜਾ ਐਸਾ ਬੈਂਕ ਆ ਜਿਹੜਾ ਕਿ ਸਾਨੂੰ ਵੀ ਦੱਸਿਆ ਜਾਵੇ, ਅਸੀਂ ਵੀ ਆਪ ਦਾ ਕੁਝ ਬਣਾ ਲਈਏ। ਹੈ ਐਵੇਂ ਲੋਕਾਂ ਨੂੰ ਮੂਰਖ ਬਣਾਈ ਜਾਣਾ, ਝੂਠ ਦੇ ਕੜਾਹ ਤਲੀ ਜਾਣੇ, ਉਹ ਸ਼ੋਭਾ ਦਿੰਦਾ ਹੈ ਇਸ
ਦੋ ਅਧਿਕਾਰੀਆਂ ਦੋ ਅਧਿਕਾਰੀਆਂ ਤੇ ਕਾਰਵਾਈ ਲੱਗਦਾ ਹੈ ਕਿ ਨਗਰ ਨਿਗਮ ਕਮਿਸ਼ਨਰ ਕਹਿੰਦੇ ਨੇ ਜੀ।
ਦੇਖੋ ਜੀ, ਉਹ ਬਲੀ ਦੇ ਬੱਕਰੇ ਬਣੇ ਨੇ। ਇਹ ਕਾਰਵਾਈ ਰਵਨੀਤ ਬਿੱਟੂ ਤੇ ਹੋਣੀ ਚਾਹੀਦੀ ਹੈ। ਉਹ ਤਾਂ ਵਿਚਾਰੇ ਮੁਲਾਜ਼ਮ ਨੇ, ਠੀਕ ਹੈ। ਉਹ ਤਾਂ ਸਿਰਫ ਤੇ ਸਿਰਫ ਮਤਲਬ ਸਸਪੈਂਡ ਕਰ, ਉਹਨਾਂ ਦਾ ਕੀ ਗਰੀਬਾਂ ਦਾ ਕਸੂਰ ਹੈ ਯਾਰ? ਉਹ ਤਾਂ ਮੁਲਾਜ਼ਮ ਨੇ ਵਿਚਾਰੇ ਸਰਕਾਰ ਦੇ, ਠੀਕ ਹੈ। ਤੂੰ ਪੋਲੀਟੀਕਲ ਪ੍ਰੈਸ਼ਰ 'ਚ 10 ਸਾਲ 8 ਸਾਲ ਉੱਥੇ ਆਨੰਦ ਮਾਣਿਆ, ਕੋਈ ਕਿਸੇ ਨੂੰ ਵੜਨ ਨਹੀਂ ਦਿੰਦੇ। ਤੁਹਾਡੇ ਇੱਥੇ ਵੱਡੇ ਵੱਡੇ ਇੱਥੇ ਲਾਮ ਲਸ਼ਕਰ ਖੜੇ ਨੇ ਬਾਹਰ, ਤੇ ਵੜਨਾ ਸੀ ਕਿਸੇ ਨੇ ਅੰਦਰ ਆ ਕੇ ਤੁਹਾਡੇ ਗੋਲੀ ਖਾਣੀ
ਨਿਗਮ ਕਮਿਸ਼ਨਰ ਕਹਿੰਦੇ ਨੇ ਕਿ ਸਾਡੇ ਕੋਲੇ ਨਕਸ਼ਾ ਹੀ ਨਹੀਂ ਸੀ, ਕਹਿੰਦੇ ਕਹਿੰਦੇ ਸਾਡੇ ਕੋਲੇ ਨਕਸ਼ਾ ਹੀ ਨਹੀਂ ਸੀਗਾ ਨਿਗਮ ਕਮਿਸ਼ਨਰ।
ਹੈ। ਕੌਣ ਕਹਿੰਦਾ? ਦੇਖੋ, ਨਵੇਂ ਆਏ ਨੇ, ਇਸ ਕਰਕੇ ਹੋ ਸਕਦਾ ਉਸ ਚੀਜ਼ ਤੋਂ ਜਾਣੂ ਨਾ ਹੋਣ, ਤੇ ਬਾਕੀ ਜਿਹੜੇ ਇੱਥੇ ਪੁਰਾਣੇ ਰਹੇ ਨੇ ਉਹਨਾਂ ਨੂੰ ਤਾਂ ਸਾਰਾ ਹੀ ਪਤਾ।
ਪਰ ਜਿਵੇਂ ਤੁਸੀਂ ਦੱਸ ਰਹੇ ਹੋ ਛੋਟੇ ਮੁਲਾਜ਼ਮ ਨੇ, ਉਹਨਾਂ ਤੇ ਕਾਰਵਾਈ ਕਰਤੀ, ਲੱਗਦਾ ਵੱਡੇ ਮੁਲਾਜ਼ਮ ਜਿਹੜੇ ਹੈਗੇ ਨੇ ਜਾਂ ਸੀਨੀਅਰ ਅਧਿਕਾਰੀ ਨੇ।
ਦੇਖੋ, ਸਭ ਤੋਂ ਪਹਿਲਾਂ ਰਵਨੀਤ ਬਿੱਟੂ ਤੇ ਕਾਰਵਾਈ ਹੋਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ, ਕਿ ਜੁਰਮ ਉਹਨੇ ਕੀਤਾ
ਸਰਕਾਰ ਤੁਹਾਡੀ ਹੈ ਜੀ, ਸਰਕਾਰ ਤੁਹਾਡੀ ਹੈ, ਕਾਰਵਾਈ ਤੁਸੀਂ ਕਰਨੀ।
ਹੈ। ਕਰਾਂਗੇ, ਕਰਾਂਗੇ, ਕਿਉਂ ਨਹੀਂ ਕਰਾਂਗੇ? ਆਪ ਜਿਹੜੀ ਕਾਰਵਾਈ ਦਾ ਨਤੀਜਾ, ਸਰਕਾਰ ਦੀ ਕਾਰਵਾਈ ਦਾ ਨਤੀਜਾ, ਜਿਹੜਾ 2 ਕਰੋੜ ਰਾਤੋਂ ਰਾਤ ਜਨਾਬ ਲੈ, ਸਾਡੀ ਜੇਬ ਤਾਂ ਤੁਸੀਂ ਦੇਖ ਲਓ ਖਾਲੀ ਪਈਆਂ ਜੇਬਾਂ, ਸਾਡੇ ਕੋਲ ਤਾਂ ਕਰੋੜਾਂ ਹੈ ਨਹੀਂ।
ਜ਼ਿਕਰ ਕੀਤਾ, ਤਿੰਨ ਕੋਠੀਆਂ ਦਾ ਜ਼ਿਕਰ ਕੀਤਾ ਤੁਸੀਂ, ਸਰਕਟ ਹਾਊਸ ਦਾ ਵੀ ਜ਼ਿਕਰ ਕਰ ਰਹੇ ਹੋ।
ਤੇ ਸਰਕਟ ਹਾਊਸ ਦਾ ਤਾਂ ਜੱਗ ਜ਼ਾਹਿਰ ਆ ਵੀ ਸਾਰੀ ਸਿਕਿਉਰਿਟੀ ਇਹਨਾਂ ਦੀ ਉੱਥੇ ਰਹਿੰਦੀ ਸੀ। ਕਹਿੰਦਾ ਜਦੋਂ ਦੇਖੋ ਜਿਹੜੇ ਕਮਰੇ ਸਰਕਟ ਹਾਊਸ ਦੇ ਆ, ਉਹ VIP rooms ਨੇ। ਉੱਥੇ ਤਾਂ ਅਫਸਰਾਂ ਨੇ ਜਾਂ ਬਿਊਰੋਕਰੇਟਸ ਨੇ ਜਾਂ ਪੋਲੀਟੀਸ਼ੀਅਨਸ ਨੇ ਆ ਕੇ ਉੱਥੇ ਆਪਣੀਆਂ ਮੀਟਿੰਗ ਕਰਨੀਆਂ ਹੁੰਦੀਆਂ ਜਾਂ ਉੱਥੇ ਕੋਈ ਬਾਹਰੋਂ ਆਉਂਦੇ ਆ, ਉਹਨਾਂ ਨੇ ਰਹਿਣਾ ਹੁੰਦਾ। ਸਿਕਿਉਰਿਟੀ ਵਾਲੇ ਤਾਂ ਉਹ ਗੈਸਟ ਹਾਊਸ ਸੀਗਾ ਹੀ ਨਹੀਂ, ਉਹ ਤਾਂ ਸਰਕਟ ਹਾਊਸ ਆ। ਸਰਕਟ ਹਾਊਸ 'ਚ ਇੱਕ ਸਿਕਿਉਰਿਟੀ ਰੱਖਣੀ, ਇਹ ਵੀ ਇੱਕ ਬਹੁਤ ਵੱਡਾ ਇੱਕ ਕਾਨੂੰਨ ਨੂੰ ਤੋੜਿਆ ਹੈਗਾ। ਇਹਦੀ ਵੀ ਇਨਕੁਆਇਰੀ ਕਰਾਵਾਂਗੇ, ਕੋਈ ਗੱਲ ਆਉਣ ਵਾਲੇ ਦਿਨਾਂ 'ਚ।
ਕੋਈ ਗੱਲਬਾਤ ਹੋਈ ਹੈ ਅਧਿਕਾਰੀਆਂ ਦੇ ਨਾਲ ਇਸ ਮਾਮਲੇ 'ਚ? ਕੋਈ ਜਾਂਚ ਨਹੀਂ ਹੋਈ?
ਤੇ ਜੇ ਤਾਂ ਦੇਖੋ ਚੁਣਾਵੀ ਮਾਹੌਲ ਆ, ਕਰਾਂਗੇ, ਇਲੈਕਸ਼ਨ ਤੋਂ ਬਾਅਦ ਕਰਾਂਗੇ।
ਪਰ ਜੁਰਮਾਨਾ ਜਿਹੜਾ ਕੋਠੀ ਦਾ ਪਹਿਲਾਂ ਵਸੂਲ ਲਿਆ ਤੇ
ਤੇ ਕੋਠੀ 'ਚ 8 ਸਾਲ ਰਹੇ ਨਹੀਂ, ਪਹਿਲਾਂ ਕਿਉਂ ਵਸੂਲਿਆ?
ਸਰਕਟ ਹਾਊਸ ਦੀ ਤੁਸੀਂ ਗੱਲ
ਕੋਈ ਗੱਲ ਨਹੀਂ, ਸਰਕਟ ਹਾਊਸ ਦਾ ਵੀ ਲੈ ਲਾਂਗੇ। ਜਿਵੇਂ ਕੋਠੀ ਦਾ ਵਸੂਲਿਆ, ਸਰਕਟ ਹਾਊਸ ਦਾ ਵੀ ਲੈ ਲਾਂਗੇ।
ਕੋਈ ਗਨਮੈਨਾਂ ਤੇ ਪਊਗਾ ਫਰਕ?
ਗਨਮੈਨ ਤਾਂ ਕਿਉਂ ਹੋਊਗਾ? ਉਹਨਾਂ ਦਾ ਕੀ ਕਸੂਰ ਆ? ਉਹ ਤਾਂ ਜਿਹਨੇ ਰਖਾਏ ਆ, ਜਿਹਨੇ ਗਨਮੈਨ ਆ, ਕਸੂਰ ਤਾਂ ਉਹਦਾ ਨਾ ਵੀ ਜਦੋਂ ਪਤਾ ਵੀ ਮੈਂ ਇੱਕ ਕਾਨੂੰਨ ਤਾਂ ਪਹਿਲੇ ਤੋੜੀ ਬੈਠਾ, ਦੂਜੇ ਦੀਆਂ ਧੱਜੀਆਂ ਉਡਾ ਰਿਹਾ, ਇਹ ਡਬਲ ਕੰਮ ਕਿਉਂ ਹੋ ਰਹੇ ਨੇ?
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।